ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਰਜਿੰਦਰ ਸਿੰਘ goraya। ਇਸ ਮੌਕੇ ਅਸੀਂ ਮੌਜੂਦ ਹਾਂ ਜੀ ਦੀਨਾਨਗਰ ਵਿਖੇ। ਦੀਨਾਨਗਰ ਵਿਖੇ ਐਵੇਂ ਦੇ ਇੱਕ ਤੁਹਾਨੂੰ ਪਰਸਨ ਨਾਲ ਮਿਲਾਉਣ ਜਾ ਰਹੇ ਹਾਂ, ਜਿਸ ਪਰਸਨ ਵੱਲੋਂ ਇੱਕ ਲੋਕਾਂ ਦੀ ਸੇਵਾ ਲਈ ਹੀ ਸਭ ਕੁਝ ਆਪਣੇ ਜਿਹੜਾ ਕਾਰੋਬਾਰ ਸਾਰੇ ਜਿਹੜੇ ਆ ਸੇਵਾ ਵਿੱਚ ਹੀ ਲਾ ਦਿੱਤੇ ਗਏ ਹਨ। ਉਸ ਵੀਰ ਵੱਲੋਂ ਇੱਕ ਸੁਸਾਇਟੀ ਜਿਹੜੀ ਹੈ ਬਣਾਈ ਗਈ, ਉਸ ਸੁਸਾਇਟੀ ਦਾ ਨਾਮ ਰੱਖਿਆ ਗਿਆ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ, ਜਿਸ ਦਾ ਉਪਰਾਲਾ ਕੀ ਹੁੰਦਾ ਹੈ ਵੀ ਜੋ ਰੋਡ ਉੱਪਰ ਕੁਝ ਪੇਰੈਂਟਸ ਬੱਚਿਆਂ ਵੱਲੋਂ ਜਿਹੜੇ ਆਪਣੇ ਘਰਾਂ ਤੋਂ ਬਾਹਰ ਕੱਢ ਦਿੱਤੇ ਜਾਂਦੇ ਹਨ, ਕੁਝ ਲੋਕ ਜਿਵੇਂ ਜਿਨ੍ਹਾਂ ਵੱਲੋਂ ਆਪਣੇ ਕੰਮ ਕਰਨ ਵਾਸਤੇ ਕੁਝ ਜਿਹੜੇ ਲੋਕ ਕੁਝ ਦਿਮਾਗੀ ਪੱਧਰ ਤੇ ਕਮਜ਼ੋਰ ਹੋਣ ਕਰਕੇ ਉਹਨਾਂ ਨੂੰ ਬੰਦੀ ਬਣਾ ਕੇ ਆਪਣੇ ਕਾਰੋਬਾਰ ਕਰਾਏ ਜਾਂਦੇ ਹਨ। ਉਹਨਾਂ ਦਾ ਇਹੋ ਉਪਰਾਲਾ ਹੈ ਵੀ ਉਹ ਲੋਕਾਂ ਨੂੰ ਛੁਡਾ ਕੇ ਇੱਕ ਸੁਸਾਇਟੀ ਦਾ ਜੋ ਕਾਫੀ ਵੱਡੀ ਬਿਲਡਿੰਗ ਦਾ ਨਿਰਮਾਣ ਕੀਤਾ ਹੋਇਆ, ਉੱਥੇ ਉਹਨਾਂ ਨੂੰ ਜਿਹੜਾ ਰੱਖਿਆ ਜਾਂਦਾ ਹੈ। ਮੈਂ ਕੋਸ਼ਿਸ਼ ਕਰਨਾ ਕੈਮਰਾਮੈਨ ਨੂੰ ਕਹਿਣਾ ਵੀ ਜਿੰਨੀਆਂ ਲੋਕ ਇੱਥੇ ਹਾਜ਼ਰ ਨੇ, ਤਕਰੀਬਨ 18 ਤੋਂ 20 ਲੋਕ ਇਸ ਮੌਕੇ ਜਿਵੇਂ ਅਲੱਗ-ਅਲੱਗ ਸਟੇਟਾਂ ਤੋਂ ਕੋਈ ਵੀ ਉਹਨਾਂ ਨੂੰ ਔਨ ਰੋਡ ਜਿਹੜੇ ਦਿਮਾਗੀ ਪੱਧਰ ਤੇ ਕਮਜ਼ੋਰ ਹੋਣ ਕਰਕੇ ਜਿਹੜੇ ਆ ਘਰੋਂ ਬਾਹਰ ਆ ਜਾਂਦੇ ਹਨ, ਉਹਨਾਂ ਵੱਲੋਂ ਇੱਥੇ ਲਿਆ ਕੇ ਉਹਨਾਂ ਦੀ ਸੇਵਾ ਪਾਣੀ, ਉਹਨਾਂ ਦੀ ਰਿਹਾਇਸ਼ ਲਈ ਸਭ ਕੁਝ ਜਿਹੜਾ ਕੀਤਾ ਜਾਂਦਾ। ਮੈਂ ਕੈਮਰਾਮੈਨ ਨੂੰ ਕਹਿੰਦਾ ਤਸਵੀਰਾਂ ਵਿਖਾਈਆਂ ਜਾਣ। ਇਸ ਮੌਕੇ ਜਿਹੜੇ ਕਰੀਬ 18 ਤੋਂ 20 ਜਿਹੜੇ ਲੋਕ ਨੇ ਇੱਥੇ ਹਾਜ਼ਰ ਨੇ, ਜਿਨ੍ਹਾਂ ਵਿੱਚ ਨੌਜਵਾਨ ਮੁੰਡੇ ਵੀ ਨੇ, ਕੁਝ ਬਜ਼ੁਰਗ ਨੇ, ਕੁਝ ਜਿਹੜੇ ਆ ਮਾਤਾ ਨੇ, ਮਹਿਲਾ ਨੇ, ਜਿਹੜੇ ਕੁਝ ਇੱਕ ਛੋਟਾ ਬੱਚਾ ਵੀ ਜਿਹੜਾ ਵਿਚਾਰਾ ਆਪਣੇ ਘਰੋਂ ਭੁੱਲ ਕੇ ਆ ਗਿਆ ਦਾ, ਉਹ ਵੀ ਇਹਨਾਂ ਵੱਲੋਂ ਪਿਛਲੇ ਦਿਨ ਹੀ ਇੱਥੇ ਲਿਆ ਕੇ ਉਹਦਾ ਜਿਹੜਾ ਸੇਵਾ ਸੰਭਾਲ ਕੀਤੀ ਜਾ ਰਹੀ ਆ। ਔਰ ਕਰੀਬ ਜਿਹੜੇ ਜ਼ਿਆਦਾਤਰ ਲੋਕ ਇਦਾਂ ਦੇ ਨੇ ਇੱਥੇ ਜਿਹੜੇ ਦਿਮਾਗੀ ਪੱਧਰ ਤੇ ਕੁਝ ਕਮਜ਼ੋਰ ਹੋਣ ਕਰਕੇ ਉਹਨਾਂ ਦੀ ਸਾਰੀ ਰੇਖ ਦੇਖ ਕਰਾਈ ਜਾ ਰਹੀ ਆ। ਜੋ ਇਸ ਸੁਸਾਇਟੀ ਨੂੰ ਚਲਾ ਰਹੇ ਨੇ ਸਿੰਗਲ ਹੀ ਪਰਸਨ ਜਿਹੜੇ ਆ ਆਪਣਾ ਸਾਰਾ ਕਾਰੋਬਾਰ ਜਿਹੜਾ ਸਾਰਾ ਇਸ ਕੰਮ ਵਿੱਚ ਪਾ ਕੇ ਇੱਕ ਪ੍ਰਮਾਤਮਾ ਦੀ ਕਿਰਪਾ ਸਦਕਾ ਹੀ ਉਹਨਾਂ ਵੱਲੋਂ ਇੱਕ ਐਡਾ ਵੱਡਾ ਉਪਰਾਲਾ ਕੀਤਾ ਜਾਂਦਾ ਹੈ। ਕਿਉਂਕਿ ਵੇਖਿਆ ਜਾਏ ਤੇ ਆਮ ਲੋਕ ਜਿਹੜੇ ਆਪਣੇ ਪੇਰੈਂਟਸ ਨੂੰ ਟਾਈਮ ਨਹੀਂ ਦੇ ਸਕਦੇ। ਲੋਕਾਂ ਵੱਲੋਂ ਆਪਣੇ ਕਾਰੋਬਾਰ, ਆਪਣਾ ਟਾਈਮ ਜਿਹੜਾ ਇੰਨਾ ਦੌੜ ਭੱਜ ਵਿੱਚ ਲਾਇਆ ਗਿਆ ਵੀ ਆਪਣੇ ਪੇਰੈਂਟਸ ਨੂੰ ਮਿਲਣਾ ਵੀ ਉਹਨਾਂ ਲਈ ਬੜਾ ਔਖਾ ਹੈ। ਪਰ ਇੱਕ ਇਹ ਪਰਸਨ ਵੱਲੋਂ ਜਿਹੜਾ ਵਾ ਕਰੀਬ ਜੋ ਵੀ ਲੋਕ ਔਨ ਰੋਡ ਉਹਨਾਂ ਨੂੰ ਇੱਕ ਆਮ ਹਾਲਾਤਾਂ ਵਿੱਚ ਤੁਰਦਾ ਫਿਰਦਾ ਦਿਖਾਈ ਦਿੰਦਾ, ਉਹਨਾਂ ਨੂੰ ਲਿਆ ਕੇ ਇਸ ਆਸ਼ਰਮ ਵਿੱਚ ਰੱਖ ਕੇ ਉਹਨਾਂ ਦੀ ਰੋਟੀ ਪਾਣੀ, ਸੇਵਾ ਸਾਂਭ ਸੰਭਾਲ ਦਾ ਜਿਹੜਾ ਉਪਰਾਲਾ ਕੀਤਾ ਜਾਂਦਾ ਹੈ। ਮੇਰੇ ਨਾਲ ਮੌਜੂਦ ਨੇ ਇਸ ਮੌਕੇ ਜਿਹੜੇ ਚਲਾ ਰਹੇ ਨੇ ਇਸ ਸਾਰੇ ਵੈਲਫੇਅਰ ਸੁਸਾਇਟੀ ਨੂੰ, ਬਚਿੱਤਰ ਸਿੰਘ ਜੀ ਬਿੱਕਾ ਨਾਂ ਦੇ ਪਰਸਨ ਨੇ ਜਿਨ੍ਹਾਂ ਵੱਲੋਂ ਚਲਾਇਆ ਜਾ ਰਿਹਾ। ਸਭ ਗੱਲ ਕਰਨ ਦੀ ਕੋਸ਼ਿਸ਼ ਕਰਨਾ ਵੀ ਕੀ ਹੈ ਭਾਜੀ ਔਰ ਤੁਹਾਨੂੰ ਇਹ ਕਿਵੇਂ ਜਿਹੜਾ ਸ਼ੌਂਕ ਸਾਰਾ ਜਾਗਿਆ ਔਰ ਤੁਸੀਂ ਕਿੰਨੇ ਚਿਰ ਤੋਂ ਜਿਹੜਾ ਇਹ ਉਪਰਾਲਾ ਕਰ ਰਹੇ ਹੋ ਤੇ ਇਸ ਮੌਕੇ ਤੁਸੀਂ ਕਿੰਨੇ ਲੋਕਾਂ ਦੀ ਜੀਵਾ ਸੇਵਾ ਸੰਭਾਲ ਕਰ ਰਹੇ ਹੋ? ਹਾਂਜੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਦੀਨਾਨਗਰ ਵਿੱਚ ਆਏ ਹੋ ਜੀ। ਇਹ ਜਿਹੜੀ ਸੇਵਾ ਜੀ ਸਾਨੂੰ ਤਕਰੀਬਨ 2 ਸਾਲ ਹੋ ਗਏ ਜੀ ਕਰਦੇ।
ਜਿਹਦੇ ਵਿੱਚ ਆਪਾਂ ਹੁਣ ਤੱਕ 28 ਜਿਹੜੇ ਵੀਰ ਆ, ਜਿਹੜੇ ਸੜਕਾਂ ਤੋਂ ਸਾਨੂੰ ਲਵਾਰਸ ਮਿਲੇ ਜਾਂ ਕਿਸੇ ਨੇ ਗੁਲਾਮ ਬਣਾ ਕੇ ਰੱਖੇ ਹੁੰਦੇ ਜਾਂ ਉਹਨਾਂ ਤੇ ਤਸ਼ੱਦਦ ਹੋਇਆ ਹੁੰਦਾ ਸੀ ਇਹਨਾਂ ਗੁੱਜਰਾਂ ਵੱਲੋਂ, ਜਾਂ ਜਿੱਦਾਂ ਵੀ ਆਪਣੇ ਗੁਲਾਮ ਬਣਾ ਕੇ ਪੱਠੇ ਪਵਾਉਣੇ, ਉਹਨਾਂ ਨੂੰ ਛੁਡਵਾ ਕੇ ਉਹਨਾਂ ਦੇ ਘਰਾਂ ਤੱਕ ਪਹੁੰਚਾਇਆ ਤੇ ਨਾਲੇ ਉਹਨਾਂ ਦਾ ਬਣਦਾ ਹੱਕ ਉਹਨਾਂ ਨੂੰ ਦਵਾਇਆ ਗਿਆ ਜੀ।
ਵੇਖਿਆ ਜਾਵੇ ਤਾਂ ਇਸ ਸੁਸਾਇਟੀ ਜਿਹੜਾ ਬਣਾਉਣ ਦਾ ਤੁਹਾਨੂੰ ਤੁਹਾਡੇ ਮਨ 'ਚ ਸ਼ੌਂਕ ਚਾਹੇ ਤੁਹਾਡੇ ਮਨ 'ਚ ਸੇਵਾ ਕਰਨ ਦੀ ਭਾਵਨਾ ਕਿਵੇਂ ਆਈ ਹੈ, ਇਹਦੇ ਬਾਰੇ ਥੋੜਾ ਦੱਸੋ ਵੀ ਤੁਸੀਂ ਪਹਿਲਾਂ ਆਪਣਾ ਕੀ ਕਾਰੋਬਾਰ ਕਰਦੇ ਸੀ ਤੇ ਮੁੜ ਕੇ ਤੁਹਾਡੇ ਮਨ 'ਚ ਇਹ ਜਿਹੜੀ ਬਣਾਉਣ ਦੀ ਇੱਕ ਭਾਵਨਾ ਉੱਠੀ, ਇੱਕਦਮ ਹੀ ਤੁਸੀਂ ਐਡਾ ਵੱਡਾ ਉਪਰਾਲਾ ਸ਼ੁਰੂ ਕਰਤਾ।
ਦੇਖੋ ਵੀਰ ਜੀ, ਮੈਂ ਪਹਿਲਾਂ ਮੇਰਾ ਕਾਰੋਬਾਰ ਟੈਕਸੀ ਦਾ ਸੀ, ਗੱਡੀਆਂ ਇਨੋਵਾ ਤਿੰਨ ਚਾਰ ਗੱਡੀਆਂ ਸੀ ਮੇਰੇ ਕੋਲ, ਤਿੰਨ ਗੱਡੀਆਂ ਪਰਸਨਲ ਗੱਡੀਆਂ ਆਪਣੀਆਂ ਜਿਹੜੀਆਂ ਮੈਂ ਵਿਆਹਾਂ ਸ਼ਾਦੀਆਂ 'ਚ ਟੈਕਸੀ ਚਲਾਉਂਦਾ ਰਿਹਾ ਸੀ। ਤੇ ਜਦੋਂ ਰੋਡ ਤੇ ਜਾਣਾ ਨਾ ਕਰਨਾ, ਲੋਕਾਂ ਨੂੰ ਲਵਾਰਸ ਹਾਲਾਤਾਂ ਦੇ ਵਿੱਚ ਦੇਖਣਾ ਤੇ ਬੜਾ ਇੱਕ ਮਨ ਨੂੰ ਠੇਸ ਪਹੁੰਚਦੀ ਰਹੀ ਹੈ। ਤੇ ਸੇਵਾ ਉਦੋਂ ਤੋਂ ਹੀ 7 ਸਾਲ ਤੋਂ ਪਹਿਲਾਂ ਕਰਦੇ ਆ ਰਹੇ, ਪਰ ਜਿਹੜਾ ਰਹਿਣ ਬਸੇਰਾ ਉਹ ਨਹੀਂ ਸੀ ਸਾਡੇ ਕੋਲੋਂ। ਤੇ ਹੁਣ ਤੇ ਚਲੋ ਮਹਾਰਾਜ ਦੀ ਕਿਰਪਾ, ਸੰਗਤ ਨੇ ਵੀ ਸਾਥ ਦਿੱਤਾ, ਜਿਹਦੇ ਕਰਕੇ ਮੈਂ ਆਪਣਾ ਪਰਸਨਲ ਪਲਾਟ ਸੀ, ਮਕਾਨ ਬਣਾਉਣ ਵਾਸਤੇ ਲਿਆ ਸੀ।
ਜੀ।
ਤੇ ਫਾਦਰ ਸਾਹਿਬ ਮੇਰੇ ਬਿਜਲੀ ਬੋਰਡ ਚੋਂ ਰਿਟਾਇਰ ਆਏ ਆ। ਤੇ ਇਹ ਜਿਹੜਾ ਪਲਾਟ ਮਕਾਨ ਬਣਾਉਣ ਵਾਸਤੇ ਪਲਾਟ ਲਿਆ ਜਦੋਂ ਵੀ ਚਲੋ ਇੱਥੇ ਮਕਾਨ ਬਣਾਵਾਂਗੇ ਤੇ ਆਪਾਂ ਰਵਾਂਗੇ। ਤੇ ਮੁੜ ਕੇ ਸਾਨੂੰ ਜਦੋਂ ਆਪਾਂ ਇਹੋ ਜਿਹੇ ਬੰਦਿਆਂ ਨੂੰ ਸੜਕ ਤੋਂ ਚੁੱਕ ਕੇ ਲਿਆਉਣਾ ਕਰਨਾ, ਉਹਨਾਂ ਨੂੰ ਆਸ਼ਰਮਾਂ 'ਚ ਛੱਡਣਾ ਕਰਨਾ, ਫਿਰ ਕਈ ਲੋਕ ਨੁਕਤਾਚੀਨੀ ਕਰਦੇ ਰਹੇ ਆ ਵੀ ਯਾਰ ਇਹ ਬੜੇ ਮਾੜੇ ਹਾਲਾਤਾਂ ਦੇ ਵਿੱਚ ਆ, ਗੰਦੇ ਆ ਜਾਂ ਇਹਨਾਂ ਦੇ ਸੱਟਾਂ ਲੱਗੀਆਂ। ਫਿਰ ਸਾਡੇ ਦਿਲ ਨੂੰ ਠੇਸ ਪਹੁੰਚਦੀ ਰਹੀ ਵੀ ਇਹਨਾਂ ਨੂੰ ਕਿੱਥੇ ਛੱਡਿਆ ਜਾਏ। ਫਿਰ ਇਹੀ ਟਿਕਾਣਾ ਲੱਭਾ ਜੀ ਸਾਨੂੰ, ਜਿਹਦੇ ਵਿੱਚ ਆਪਾਂ ਸੇਵਾ ਸ਼ੁਰੂ ਕਰਤੀ। ਹੁਣ ਇਸ ਟਾਈਮ ਤੁਹਾਡੇ ਸਾਹਮਣੇ ਹੈ ਜੀ, ਮਹਾਰਾਜ ਨੇ ਕਿਰਪਾ ਕੀਤੀ ਦੀ ਹੈ, ਲੰਗਰ ਪਾਣੀ ਚੱਲ ਰਿਹਾ ਤੇ ਰਹਿ ਰਹੇ ਆ।
ਕਿੰਨੇ ਲੋਕ ਇਸ ਮੌਕੇ ਜਿਹੜੇ ਤੁਹਾਡੇ ਕੋਲ ਇੱਥੇ ਰਹਿ ਰਹੇ ਨੇ ਔਰ ਜਿਹੜੇ ਲੋਕ ਮੇਨ ਨੇ ਤੁਸੀਂ ਕਿੱਥੋਂ ਲਿਆਂਦੇ ਆ ਔਰ ਕਿਵੇਂ ਜਿਹੜੇ ਕੁਝ ਆਪ ਵੀ ਕੋਈ ਚੱਲ ਕੇ ਆਇਆ ਕਿ ਸਾਰੇ ਜਿਹੜੇ ਤੁਸੀਂ ਆਪ ਹੀ ਇਹਨਾਂ ਨੂੰ ਸੇਵਾ ਭਾਵਨਾ ਦੇ ਆਧਾਰ ਤੇ ਲਿਆ ਕੇ ਤੇ ਇੱਥੇ ਇਹਨਾਂ ਦੀ ਸੇਵਾ ਕਰ ਰਹੇ ਹੋ?
ਦੇਖੋ ਜੀ ਵੀਰ ਜੀ, ਇਹ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਨਾ, ਇਹ ਜ਼ਿਆਦਾਤਰ ਰੋਡ ਸਾਈਡ ਤੋਂ ਆ, ਜਿਨ੍ਹਾਂ ਦੇ ਜਦੋਂ ਇਹਨਾਂ ਨੂੰ ਲਿਆਂਦੇ ਰਹੇ ਆ ਬਹੁਤ ਵੱਡੇ ਵੱਡੇ ਨਾਖੂਨ ਹੁੰਦੇ ਰਹੇ ਸੀ, ਵਾਲ ਹੋਣੇ, ਦਾੜ੍ਹੀ ਹੋਣੀ ਕਰਨੀ, ਮਤਲਬ ਕਿ ਮੈਂਟਲੀ ਅਪਸੈਟ ਬੰਦੇ ਨੇ ਜ਼ਿਆਦਾਤਰ। ਇਹਨਾਂ ਨੂੰ ਕੋਈ, ਮੈਂ ਹੁਣ ਬੋਲਣਾ ਨਹੀਂ ਚਾਹੁੰਦਾ ਵੀ ਕੋਈ ਨਹੀਂ ਸਾਂਭਦਾ, ਨਾ ਹੀ ਇਹਨਾਂ ਦੀ ਕੋਈ ਦੇਖਭਾਲ ਕਰਦਾ ਸੀ। ਆਪਾਂ ਇੱਕ ਇੱਦਾਂ ਦਾ ਪਲੇਟਫਾਰਮ ਬਣਾਇਆ ਜਿਹੜਾ ਸੇਵਾ ਘਰ ਹੈ, ਵੀ ਜਿਹਦੇ ਵਿੱਚ ਇਹਨਾਂ ਨੂੰ ਲਿਆ ਕੇ ਰੱਖਿਆ। ਕਿੱਡੇ ਤੁਸੀਂ ਦੇਖੋ ਵੀ ਇਹ ਕਿੱਡੇ ਸ਼ਾਂਤੀ ਨਾਲ ਬੈਠੇ ਆ, ਵੀ ਦੇਖਣ ਵਾਲਾ ਸੋਚੇਗਾ ਵੀ ਇਹ ਬਿਲਕੁਲ ਠੀਕ ਹੈ, ਪਰ ਇਹ ਠੀਕ ਨਹੀਂ ਹੈ। ਇਹ ਪਰਮਾਤਮਾ ਵੱਲੋਂ ਇੱਥੇ ਆ ਕੇ ਨਾਰਮਲ ਬੈਠੇ ਤੇ ਨੇ ਮਹਾਰਾਜ ਦੀ ਕਿਰਪਾ ਨਾਲ ਜੀ। ਇਹ ਉਹ ਬੰਦੇ ਨੇ ਜਿਹਨਾਂ ਦਾ ਆਪਾਂ ਐਡਰੈਸ ਨਹੀਂ ਲੱਭ ਪਾ ਰਹੇ, ਜਿਨ੍ਹਾਂ ਦੇ ਐਡਰੈਸ ਲੱਭੇ ਆ ਉਹ ਆਪਾਂ ਘਰੋਂ ਘਰੀ ਪਹੁੰਚਾਤੇ, ਜਿਨ੍ਹਾਂ ਵਿੱਚ ਭੈਣਾਂ ਵੀ ਸੀ, ਬੱਚੇ ਵੀ ਸੀ ਤੇ ਬਜ਼ੁਰਗ ਵੀ ਸਨ।
ਕਿੰਨੀ ਗਿਣਤੀ ਵਿੱਚ ਜਿਹੜੇ ਤੁਸੀਂ ਲੋਕਾਂ ਨੂੰ ਆਪਣੇ ਘਰੋਂ ਘਰੀ ਪਹੁੰਚਾ ਚੁੱਕੇ ਹੋ ਔਰ ਪੰਜਾਬ ਤੋਂ ਆਊਟ ਸਟੇਟ ਵੀ ਹੈਗੇ ਕਿ ਜਾਂ ਪੰਜਾਬ ਦੇ ਲੋਕ ਸੀ?
ਨਹੀਂ, ਇਹ ਤਕਰੀਬਨ ਹੁਣ ਤੱਕ 28 ਵੀਰਾਂ ਨੂੰ ਆਪਾਂ ਘਰੋਂ ਘਰੀ ਪਹੁੰਚਾ ਚੁੱਕੇ ਹਾਂ, ਜਿਨ੍ਹਾਂ ਦੇ ਵਿੱਚ ਭੈਣਾਂ ਵੀ ਸੀ ਤੇ ਵਿੱਚ 6-7 ਸਾਡੇ ਪੰਜਾਬ ਦੇ ਸੀ, ਬਾਕੀ ਆਊਟਸਾਈਡ ਦੇ ਸੀ। ਜਿਹੜੀ ਇਹ ਬਾਹਰ ਪਹੁੰਚਾਉਣ ਦੀ ਜ਼ਿੰਮੇਵਾਰੀ ਉਹ ਸਾਡਾ ਵਿਵੇਕ ਵੀਰ ਆ ਮੇਰਾ, ਇਹ ਬਸ ਫੋਨ ਦੇ ਉੱਤੇ ਸਰਚ ਕਰਦਾ ਰਹਿੰਦਾ ਇਕੱਲੇ ਇਕੱਲੇ ਨੂੰ ਪੁੱਛ ਕੇ ਵੀ ਮੈਂ ਇਹਨਾਂ ਦਾ ਐਡਰੈਸ ਪ੍ਰੋਪਰ ਲੱਭਾਂ ਤੇ ਉਹਨਾਂ ਨੂੰ ਘਰੋਂ ਘਰ ਤੱਕ ਪਹੁੰਚਾਵਾਂ। ਇਸ ਵੀਰ ਦੀ ਜ਼ਿੰਮੇਵਾਰੀ ਹੈ ਜੀ।
ਜੇਕਰ ਗੱਲ ਕੀਤੀ ਜਾਵੇ ਤਾਂ ਇਹਨਾਂ ਦੇ ਰਹਿਣ ਸਹਿਣ ਲਈ, ਇਹਨਾਂ ਦੇ ਖਾਣ ਪੀਣ ਦਾ ਪ੍ਰਬੰਧ, ਇੱਥੋਂ ਤੱਕ ਤੁਸੀਂ ਦੱਸਿਆ ਵੀ ਕੁਛ ਜਿਹੜੇ ਲੋਕ ਨੇ ਉਹ ਮੈਂਟਲੀ ਪੱਧਰ ਤੇ ਵੀ ਕਮਜ਼ੋਰ ਨੇ, ਉਹਨਾਂ ਵਾਸਤੇ ਜਿਹੜੀ ਮੈਡੀਸਨ ਦਾ ਖਰਚਾ ਚਾਹੇ ਮੈਡੀਸਨ, ਇਹ ਕਿੱਦਾਂ ਫਿਰ ਸਾਰਾ ਤੁਸੀਂ ਜਿਹੜਾ ਮੁਹੱਈਆ ਕਰਦੇ ਹੋ?
ਦੇਖੋ ਜੀ, ਸਾਡੇ ਵੀਰ ਨੇ ਕਾਫੀ ਜਿਹੜੇ ਸੇਵਾ ਕਰਦੇ ਨੇ, ਕੁਛ ਵੀਰ NRI ਵੀਰ ਨੇ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਗਰਾਊਂਡ ਤੇ ਆ ਕੇ ਪਹਿਲਾਂ ਵੇਖ ਕੇ ਗਏ, ਫਿਰ ਉਹਨਾਂ ਨੇ ਇਹ ਚੀਜ਼ ਨੂੰ ਸਮਝਿਆ, ਹੁਣ ਉਹ ਸਾਡਾ ਸਾਥ ਵੀ ਦਿੰਦੇ ਨੇ। ਗੁਰਦਾਸਪੁਰ ਤੋਂ ਮਾਝਾ ਫਾਊਂਡੇਸ਼ਨ ਵਾਲੇ ਵੀਰ, ਉਹ ਵੀ ਸੇਵਾ ਕਰਦੇ ਨੇ ਸਾਡੇ ਨਾਲ। ਲੋਕ ਸੇਵਾ, ਬਲੱਡ ਡੋਨਰ ਸੁਸਾਇਟੀ ਅਵਤਾਰ ਭਾਜੀ ਉਹਨੇ ਸਾਰੇ ਸਾਡੀ ਜਿੰਨੀ ਵੀ ਹੁੰਦੀ ਆ ਉਹਨਾਂ ਦੀ ਦੇਖ ਰੇਖ ਦੇ ਵਿੱਚ ਚੱਲ ਰਿਹਾ ਸਿਸਟਮ ਜੀ। ਤੇ ਬੜਾ ਧੰਨਵਾਦ ਹੈ ਜੀ ਉਹਨਾਂ ਵੀਰਾਂ ਦਾ ਜਿਹੜੇ ਸਾਥ ਦਿੰਦੇ ਨੇ। ਪਰ ਦੇਖਿਆ ਜਾਏ ਤੇ ਵੀਰ ਜੀ ਹੁਣ ਮੁਸ਼ਕਲਾਂ ਦਾ ਸਾਹਮਣਾ ਬਹੁਤ ਕਰਨਾ ਪੈਂਦਾ ਹੈ, ਬਹੁਤ ਜ਼ਿਆਦਾ। ਇੱਥੇ ਆਪਾਂ ਦੋ ਹੀ ਵੀਰ ਆ ਜਿਹੜੇ ਇੱਥੇ 24 ਘੰਟੇ ਗਰਾਊਂਡ ਤੇ ਰਹੀਦਾ ਤੇ ਇਹਨਾਂ ਦੇ ਵਿੱਚ ਵਿਚਰੀਦਾ। ਬੜੀਆਂ ਮੁਸ਼ਕਲਾਂ ਨਿੱਕੀਆਂ ਨਿੱਕੀਆਂ ਨੂੰ ਅੜਚਨਾਂ ਆਉਂਦੀਆਂ ਜੀ, ਜਿਹਦੇ ਕਰਕੇ ਚਲੋ ਫਿਰ ਵੀ ਪ੍ਰਮਾਤਮਾ ਸਿਸਟਮ ਚਲਾਈ ਜਾ ਰਿਹਾ ਜੀ ਇਹਨਾਂ ਦਾ।
ਗੱਲ ਕੀਤੀ ਜਾਵੇ ਤਾਂ ਤੁਸੀਂ ਆਪਣੇ ਪੱਧਰ ਤੇ ਵੀ ਕਾਫੀ ਖਰਚਾ ਕਰ ਚੁੱਕੇ ਹੋ। ਇਹ ਜਿਹੜਾ ਖਰਚਾ ਤੁਸੀਂ ਕਰ ਚੁੱਕੇ ਹੋ, ਅੱਜ ਤੱਕ ਕਿੰਨਾ ਕੁ ਖਰਚਾ ਜਿਹੜਾ ਆਪਣਾ ਤੁਸੀਂ ਕਰ ਚੁੱਕੇ ਹੋ? ਆਪਣੇ ਕਾਰੋਬਾਰ ਨੂੰ ਵੀ ਤੁਸੀਂ ਕਾਫੀ ਪ੍ਰਭਾਵਿਤ ਕਹਿੰਦੇ ਕਰ ਚੁੱਕੇ, ਜਿਹੜਾ ਤੁਹਾਡਾ ਆਪਣਾ ਟਰੈਕਟਰ ਟਰਾਲੀਆਂ ਦਾ ਕਾਰੋਬਾਰ ਸੀ ਉਹਨੂੰ ਵੀ ਤੁਸੀਂ ਕਾਫੀ ਪ੍ਰਭਾਵਿਤ ਕੀਤਾ ਵਾ ਇਸ ਕੰਮ ਵਾਸਤੇ, ਸੇਵਾ ਵਾਸਤੇ।
ਦੇਖੋ ਵੀਰ ਜੀ, ਚਲੋ ਆਪਾਂ ਕੌਣ ਹੁੰਦੇ ਆ ਇੰਨਾ ਕੁਛ ਕਰਨ ਵਾਲੇ, ਪਰਮਾਤਮਾ ਹੀ ਹੈ ਜੀ। ਮੈਂ ਜਦੋਂ ਸੇਵਾ ਸ਼ੁਰੂ ਕੀਤੀ ਉਦੋਂ ਮੇਰੇ ਕੋਲ 4 ਗੱਡੀਆਂ ਸੀ ਜੀ। 4 ਗੱਡੀਆਂ ਉਹ ਸੇਲ ਹੋਈਆਂ, ਇੱਕੋ ਹੀ ਗੱਡੀ ਆ ਨੋਵਾ ਖੜੀ ਬਾਹਰ, ਜਿਹਦੇ ਵਿੱਚ ਇਹਨਾਂ ਨੂੰ ਆਪਾਂ ਆਪ ਲਿਆਈਦਾ ਜਾਂ ਦਵਾਈ ਦਾਰੂ ਜਿੱਥੇ ਵੀ ਇਹਨਾਂ ਨੂੰ ਲਿਆਈਦਾ ਉਹ ਗੱਡੀ ਯੂਜ਼ ਕਰੀਦਾ। ਤੇ ਮੇਰੇ ਕੋਲ ਫਿਰ ਮੈਂ ਟਰੈਕਟਰ ਦਾ ਕਾਰੋਬਾਰ ਸ਼ੁਰੂ ਕੀਤਾ ਸੀ ਇਹ ਸੇਵਾ ਖੋਲ੍ਹਣ ਤੋਂ ਪਹਿਲਾਂ। ਇੱਕ ਟਰੈਕਟਰ ਲਿਆ, ਟਰਾਲੀਆਂ ਲਈਆਂ ਦੋ, ਤੇ ਚਲੋ ਜਦੋਂ ਸੇਵਾ ਸ਼ੁਰੂ ਹੋ ਗਈ ਫਿਰ ਮੈਂ ਉਧਰ ਟਾਈਮ ਨਹੀਂ ਦੇ ਪਾ ਰਿਹਾ ਕੰਮ ਨੂੰ। ਤੇ ਜਦੋਂ ਇੱਥੇ ਵੀ ਦੇਖਣਾ ਪੈਸਾ ਨਹੀਂ, ਉਧਾਰ ਚੜ੍ਹ ਗਿਆ ਕਾਫੀ, ਤੇ ਫਿਰ ਬੋਲਣਾ ਸ਼ੁਰੂ ਕਰ ਦਿੱਤਾ ਜਿਹਨਾਂ ਦੇ ਪੈਸੇ ਦੇਣੇ ਸੀ। ਫਿਰ ਉਹਦੇ ਕਰਕੇ ਮੈਨੂੰ ਟਰਾਲੀਆਂ ਵੀ ਵੇਚਣੀਆਂ ਪਈਆਂ ਜੀ। ਹੁਣ ਸਿਰਫ ਮੇਰੇ ਕੋਲ ਟਰੈਕਟਰ ਹੀ ਆ ਤੇ ਇੱਕ ਗੱਡੀ ਖੜੀ ਆ ਜੀ।
ਜੇਕਰ ਗੱਲ ਕੀਤੀ ਜਾਵੇ ਜਿਹੜੇ ਤੁਸੀਂ ਟਰਾਲੀਆਂ ਵੇਚੀਆਂ ਜਾਂ ਇਹ ਪਲਾਟ ਤੁਸੀਂ ਆਪਣੀ ਰਿਹਾਇਸ਼ ਲਈ ਲਿਆ ਸੀ, ਪਰ ਤੁਹਾਡੇ ਇੱਕ ਮਨ 'ਚ ਪ੍ਰਮਾਤਮਾ ਦੀ ਕਿਰਪਾ ਨਾਲ ਲਾ ਲਓ ਵੀ ਜਿਹੜਾ ਆਇਆ ਤੁਸੀਂ ਇਹਨਾਂ ਦੀ ਸੇਵਾ ਵਾਸਤੇ ਜਿਹੜਾ ਵਾ ਸਭ ਕੁਛ ਹੀ ਜਿਹੜਾ ਵਾ ਆਪਣਾ ਇੱਥੇ ਵੇਚ ਵੱਟ ਕੇ ਜਾਂ ਆਪਣਾ ਜਿਹੜਾ ਜਗ੍ਹਾ ਸੀ ਉਹਨੂੰ ਇਸ ਲੇਖੇ ਲਾ ਦਿੱਤਾ, ਤੇ ਤੁਹਾਡੇ ਕੋਲ ਪਰਿਵਾਰਕ ਮੈਂਬਰ ਵੱਲੋਂ ਤਾਂ ਨਹੀਂ ਤੁਹਾਨੂੰ ਕੋਈ ਇਸ ਚੀਜ਼ ਦਾ ਕੋਈ ਇਤਰਾਜ਼ ਜਤਾਇਆ ਗਿਆ?
ਜੀ। ਮੇਰੇ ਫਾਦਰ ਸਾਹਿਬ 22 ਸਾਲ ਸੇਵਾ ਕੀਤੀ ਹੈ ਜੀ ਉਹਨਾਂ ਨੇ ਗੁਰੂ ਘਰ ਦੇ ਵਿੱਚ ਬਿਨਾਂ ਤਨਖਾਹ ਤੋਂ, ਬਿਜਲੀ ਬੋਰਡ ਦੇ ਵਿੱਚ ਜੋਬ ਕਰਦੇ ਸੀ। ਤੇ ਮੇਰੇ ਫਾਦਰ ਸਾਹਿਬ, ਇਹ ਉਹਨਾਂ ਦੀ ਬਦੌਲਤ ਆ, ਉਹਨਾਂ ਤੋਂ ਆਪਾਂ ਸਿੱਖਿਆ ਸਾਰਾ ਕੁਛ ਵੀ ਸੇਵਾ ਕਰਨੀ ਹੈ ਜੀ, ਕਿਉਂਕਿ ਉਹਨਾਂ ਨੇ ਗੁਰੂ ਘਰ ਦੀ ਸੇਵਾ ਕੀਤੀ ਹੈ। ਅੱਗੇ ਮਹਾਰਾਜ ਨੇ ਇਹਨਾਂ ਰੂਹਾਂ ਦੀ ਸੇਵਾ ਦਿੱਤੀ ਸਾਨੂੰ, ਤੇ ਉਹਨਾਂ ਦੀ ਹੁਣ ਤੱਕ ਪੈਨਸ਼ਨ ਆਉਂਦੀ ਹੈ, ਜਿਹਦੇ ਕਰਕੇ ਮੇਰੇ ਘਰ ਦਾ, ਮੇਰੇ ਬੱਚਿਆਂ ਦੀ ਪਰਵਰਿਸ਼ ਚੰਗੀ ਹੋ ਰਹੀ ਹੈ ਜੀ। ਤੇ ਬੜੀ ਸੋਹਣੀ ਮਹਾਰਾਜ ਦੀ ਕਿਰਪਾ ਵੀ ਸਰੀਰ ਤੰਦਰੁਸਤ ਰਹਿਣਾ ਚਾਹੀਦਾ ਜੀ, ਸਭ ਤੋਂ ਵੱਡੀ ਗੱਲ। ਤੇ ਬੱਚਿਆਂ ਦੀ ਲੋੜ ਗਰਜ ਉਹ ਮਾਤਾ ਮੇਰੀ ਪੂਰੀ ਕਰੀ ਜਾਂਦੀ ਹੈ ਪੈਨਸ਼ਨ ਚੋਂ, ਤੇ ਮੈਂ ਆ ਜਾ ਕੇ ਲੰਗਰ ਪਾਣੀ ਛਕਣਾ ਜੀ, ਉਹ ਉੱਥੋਂ ਛਕੀ ਜਾਈਦਾ।
ਨਾਲੇ ਇਹਨਾਂ ਦਾ ਚਲੀ ਜਾਂਦਾ, ਨਾਲ ਮੇਰਾ ਇੱਥੇ ਲੰਗਰ ਪਾਣੀ ਹੋਈ ਜਾਂਦਾ ਜੀ।
ਜਿਹੜਾ ਲੰਗਰ ਦਾ ਪ੍ਰਬੰਧ ਆ, ਤੁਸੀਂ ਹੁਣ ਇੱਥੇ ਫਿਰ ਲੰਗਰ ਵਾਸਤੇ ਕਾਰੀਗਰ ਰੱਖੇ ਹੋਏ ਨੇ, ਕਿਵੇਂ ਜਿਹੜਾ ਚੱਲਦਾ ਸਾਰਾ ਇਹ?
ਲੰਗਰ ਵਾਸਤੇ ਵੀਰ ਜੀ ਕਾਰੀਗਰ ਰੱਖਿਆ, ਜਿਹਨਾਂ ਦੀ ਇੱਕ ਹੈਲਪਰ ਹੈ, ਜਿਹਨਾਂ ਦੀ ਤਨਖਾਹ ਤਕਰੀਬਨ 16,000 ਬਣਦੀ ਹੈ ਦੋਨਾਂ ਦੀ ਕੁੱਲ ਮਿਲਾ ਕੇ। ਤੇ ਜਿਹੜੇ ਸਿਲੰਡਰ ਹੈ, ਉਹਨਾਂ ਨੇ ਬੰਦਿਆਂ ਦਾ ਲੰਗਰ ਬਣਨਾ ਵੀਰ ਜੀ ਸਿਲੰਡਰ ਤੇ ਲੱਗਦੇ ਆ ਜੀ, ਤੇ 7 ਤੋਂ 8 ਸਿਲੰਡਰ ਇੱਕ ਮਹੀਨੇ 'ਚ ਲੱਗਦੇ ਆ ਜੀ। ਤੇ ਅਸੀਂ ਲਿਖ ਕੇ ਪਾ ਦਈਦਾ ਗਰੁੱਪ ਦੇ ਵਿੱਚ, ਵੀਰ ਦੀ ਡਿਊਟੀ ਲਾਈ ਆ। ਜਦੋਂ ਵੀ ਸਾਨੂੰ ਕਿਸੇ ਸਮਾਨ ਦੀ ਲੋੜ ਪੈਂਦੀ ਆ, ਆਪਾਂ ਗਰੁੱਪ 'ਚ ਲਿਖ ਕੇ ਪਾਈਦਾ। ਹੁਣ ਤੁਹਾਡੇ ਸਾਹਮਣੇ ਆਹ ਕੰਮ ਲੱਗਿਆ ਜੀ, ਇੱਥੋਂ ਠੰਡ ਬਹੁਤ ਜ਼ਿਆਦਾ ਆਉਂਦੀ ਸੀ ਥੱਲੇ, ਤੇ ਆਹ ਹੁਣ 15-20 ਹਜ਼ਾਰ ਰੁਪਈਆ ਉਹਨਾਂ ਨੂੰ ਦੇਣੇ ਪੈਣਾ ਜੀ। ਤੇ ਬੇਨਤੀ ਕਰਾਂਗੇ ਸੱਜਣ ਮਿੱਤਰ ਦਾਨੀ ਵੀਰ ਕੋਈ ਹੈਲਪ ਕਰਦੇ ਬਸ।
ਇਹ ਸਨ ਸਾਡੇ ਨਾਲ ਬਚਿੱਤਰ ਸਿੰਘ ਜੀ, ਜਿਨ੍ਹਾਂ ਵੱਲੋਂ ਇੱਕ ਉਪਰਾਲਾ ਕਰਕੇ ਜਿਹੜੇ ਦੱਸਿਆ ਗਿਆ ਉਹਨਾਂ ਵੱਲੋਂ ਵੀ ਜੋ ਔਨ ਰੋਡ ਚਾਹੇ ਜਿਹੜੇ ਕੁਝ ਲੋਕਾਂ ਵੱਲੋਂ, ਜਿਹੜੇ ਸ਼ਾਹੂਕਾਰ ਲੋਕਾਂ ਵੱਲੋਂ ਆਪਣੇ ਘਰ ਬੰਦੀ ਬਣਾ ਕੇ ਉਹਨਾਂ ਨੂੰ ਆਪਣੇ ਪਸ਼ੂਆਂ ਵਾਸਤੇ ਕਾਰੋਬਾਰ ਕਰਾਇਆ ਜਾਂਦਾ ਸੀ, ਉਹਨਾਂ ਲੋਕਾਂ ਨੂੰ ਇੱਥੇ ਛੁਡਵਾ ਕੇ ਉਹਨਾਂ ਵੱਲੋਂ ਲਿਆਂਦਾ ਗਿਆ। ਇਹਨਾਂ ਦੇ ਨਾਲ ਇੱਕ ਹੋਰ ਵੀ ਵੀਰ ਨੇ ਜਿਹੜੇ ਇਸ ਕੰਮ ਵਿੱਚ ਕਾਫੀ ਜ਼ਿਆਦਾ ਜਿਹੜੇ ਇੱਥੇ ਸੇਵਾ ਨਿਭਾ ਰਹੇ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਨਾ। ਹਾਂਜੀ ਭਾਜੀ, ਕੀ ਨਾਂ ਆਪਣਾ ਜੀ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਵਿਵੇਕ ਸੈਣੀ ਆ ਤੇ ਪਟੋਇਆ ਪਿੰਡ ਤੋਂ ਬਿਲੋਂਗ ਕਰਦਾ ਹਾਂ।
ਗੱਲ ਕੀਤੀ ਜਾਵੇ ਤਾਂ ਕਾਫੀ ਵੱਡਾ ਉਪਰਾਲਾ ਜੀ ਇਹ ਜਿਹੜਾ ਤੁਸੀਂ ਸੇਵਾ ਕਰ ਰਹੇ ਹੋ। ਇਸ ਉਮਰ ਦੇ ਵਿੱਚ ਜਿਹੜਾ ਵਾ ਆਮ ਲੋਕ ਵੇਖਿਆ ਜਾਵੇ ਤਾਂ ਕਾਫੀ ਜਿਹੜੇ ਬਜ਼ੁਰਗ ਲੋਕ ਨੇ, ਉਹਨਾਂ ਦੀ ਕੋਈ ਸੇਵਾ ਕਰਕੇ ਘਰਾਂ 'ਚ ਵੀ ਖੁਸ਼ ਨਹੀਂ ਹੁੰਦਾ, ਠੀਕ ਨਹੀਂ? ਇੱਕ ਆਪਣੀ ਚੀਜ਼ ਨੂੰ ਬੜਾ ਮੰਨਦੇ ਆ ਵੀ ਨਹੀਂ ਜੀ ਇਹ ਬੰਦਸ਼ ਆ, ਪਰ ਤੁਸੀਂ ਇੱਕ ਨੌਜਵਾਨ ਆਗੂ ਹੋਣ ਕਰਕੇ 18 ਤੋਂ 20 ਲੋਕ ਜਿਹੜੇ ਆ ਬਜ਼ੁਰਗ ਲੋਕ ਆ ਜਿਨ੍ਹਾਂ ਦੀ ਸੇਵਾ ਕਰ ਰਹੇ ਹੋ, ਇਸ ਚੀਜ਼ ਨੂੰ ਕਿਵੇਂ ਸਾਰੀ ਨੂੰ ਵੇਖਦੇ ਹੋ ਤੁਸੀਂ?
ਸਰ, ਅਗਰ ਸਾਰਿਆਂ ਦੀ ਸੋਚ ਸਹੀ ਹੁੰਦੀ, ਅਸੀਂ ਮਾਂ ਪਿਓ ਨੂੰ ਸਾਂਭਦੇ ਤਾਂ ਇਹਨਾਂ ਦੀ ਜ਼ਰੂਰਤ ਨਹੀਂ ਪੈਣੀ, ਇਹ ਆਸ਼ਰਮਾਂ ਦੀ ਜ਼ਰੂਰਤ ਨਹੀਂ ਪੈਣੀ। ਕਿਤੇ ਨਾ ਕਿਤੇ ਸਾਡੀ ਸੋਚ ਆ ਜਿਹੜੀ ਮਾੜੀ ਹੋਈ ਆ ਤੇ ਜਿਨ੍ਹਾਂ ਕਰਕੇ ਕਈਆਂ ਦੇ ਮਾਂ ਬਾਪ ਰੁੱਲ ਰਿਹਾ ਜਾਂ ਕੁਛ ਰੁੱਲ ਰਿਹਾ। ਅੱਜ ਤੋਂ 1.5 ਸਾਲ ਪਹਿਲਾਂ ਸਰ ਇੱਕ ਮਾਤਾ ਅਸੀਂ ਪੰਡੋਰੀ ਪਿੰਡ ਤੋਂ ਲੈ ਕੇ ਆਏ ਸੀਗੇ। ਮਾਤਾ ਦੀਆਂ 4 ਬੇਟੀਆਂ ਸੀ ਤੇ ਇੱਕ ਬੇਟਾ ਸੀ। ਬੇਟਾ ਸਰ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ ਤੇ ਘਰ ਦੇ ਵਿੱਚ ਗੋਡੇ ਗੋਡੇ ਘਾਹ ਉਹਨਾਂ ਦੇ ਜੰਮੇ ਦਾ ਸੀਗਾ। ਤੇ ਹੁਣ ਮਾਤਾ 1.5 ਸਾਲ ਬਾਅਦ ਸਾਡੇ ਕੋਲ ਰਹੇ ਆ, 1.5 ਸਾਲ ਤੱਕ, ਤੇ 4 ਕੁ ਦਿਨ ਪਹਿਲਾਂ ਮਾਤਾ ਚੜ੍ਹਾਈ ਕਰ ਗਈ ਹੈ ਜੀ। ਸਾਰਾ ਕੋਈ ਸੰਸਕਾਰ ਫੁੱਲ ਤਾਰ ਕੇ ਆਏ ਆ ਮਾਤਾ ਦੇ, ਸਾਰਾ ਕੁਛ ਕੀਤਾ। ਤੇ ਸਰ ਸੰਗਤ ਦਾ ਜਿੱਦਾਂ ਕਿ ਜਿਹੜਾ ਸਹਿਯੋਗ ਹੈ ਉਹ ਸਾਨੂੰ ਕਾਫੀ ਮਿਲ ਰਿਹਾ। ਜਦੋਂ ਵੀ ਜਿੱਦਾਂ ਸਪੋਜ਼ ਕਰੋ ਕਿ ਅਸੀਂ ਰਾਸ਼ਨ ਚਾਹੀਦਾ ਤਾਂ ਰਾਸ਼ਨ ਹੈ ਉਹ ਸਾਰੀ ਅਸੀਂ ਲਿਸਟ ਇੱਕ ਪਾ ਦੇਈਦੀ ਆ। ਸਿਰਫ ਜਿਹੜਾ ਪੈਸਾ ਸਾਨੂੰ ਚਾਹੀਦਾ ਹੁੰਦਾ ਸਿਰਫ ਦੋ ਚੀਜ਼ਾਂ ਨੂੰ ਚਾਹੀਦਾ ਹੁੰਦਾ, ਇੱਕ ਹੈ ਕਾਰੀਗਰ ਦੀ ਸੈਲਰੀ ਤੇ ਦੂਸਰਾ ਜਿਹੜਾ ਉਹਨਾਂ ਦੇ ਨਾਲ ਹੈਲਪਰ। ਇਹ ਤੋਂ ਇਲਾਵਾ ਤੀਸਰੀ ਚੀਜ਼ ਦੀ ਸਾਨੂੰ ਅਸੀਂ ਪੈਸੇ ਨੂੰ ਰਿਕਮੈਂਡ ਨਹੀਂ ਕਰਦੇ।
ਤੁਸੀਂ ਆਪਣਾ ਕੀ ਕਾਰੋਬਾਰ ਕਰਦੇ ਹੋ ਕਿ ਜਾਂ ਟਾਈਮ 24 ਘੰਟੇ ਇੱਥੇ ਦਿੰਦੇ ਹੋ? ਕਿੰਨਾ ਟਾਈਮ ਜਿਹੜਾ ਇੱਥੇ ਦਿੰਦੇ ਹੋ ਤੁਸੀਂ?
ਸਰ, ਮੈਂ ਓਪੋ ਕੰਪਨੀ ਵਿੱਚ ਜੋਬ ਕਰਦਾ ਤੇ ਮੇਰੀ ਡਿਊਟੀ ਹੁੰਦੀ ਹੈ 10 ਤੋਂ 6 ਤੋਂ ਜਾਂ 6:30 ਵਜੇ ਤੱਕ, ਤੇ ਲੋਕਲ ਮੇਰੇ ਕੋਲ ਮਾਰਕੀਟ ਹੈਗੀ ਆ ਗੁਰਦਾਸਪੁਰ ਦੀਨਾਨਗਰ, ਤੇ ਉਸ ਤੋਂ ਬਾਅਦ ਮੈਂ ਰਾਤ 10 ਜਾਂ 11 ਵਜੇ ਤੱਕ ਇੱਥੇ ਹੀ ਹੁੰਦਾ ਤੇ ਸੰਡੇ ਵੀ ਮੇਰਾ ਟੋਟਲ ਇਹਨਾਂ ਦੇ ਵਿੱਚ ਹੀ ਤਬਦੀਲ ਜਾਂਦਾ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਅੱਜ ਕੱਲ੍ਹ ਦੀ ਕੋਈ ਨੌਜਵਾਨ ਪੀੜ੍ਹੀ ਆ, ਜਿਹੜੀ ਆਪਣੇ ਮਾਪਿਓ ਨਾਲ ਵੀ ਜਿਹੜਾ ਆਪਣਾ ਮੋਹ ਤੋੜਦੇ ਆ, ਕੋਈ ਸੇਵਾ ਕਰਕੇ ਖੁਸ਼ ਨਹੀਂ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸਰ, ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਮਾਂ ਪਿਓ ਦੀ ਸੇਵਾ ਕਰੋ। ਅਗਰ ਹਰ ਬੰਦਾ ਆਪਣੀ ਸਹੀ ਸੋਚ ਦੇ ਨਾਲ ਮਾਂ ਪਿਓ ਦੀ ਸੇਵਾ ਕਰੇਗਾ ਤਾਂ ਇਹਨਾਂ ਦੇ ਇਹ ਜਿਹੜੇ ਬਿਰਧ ਆਸ਼ਰਮ ਬਣੇ ਆ ਜਾਂ ਕੋਈ ਵੀ ਸੇਵਾ ਘਰ ਬਣਿਆ, ਇਹਨਾਂ ਦੀ ਜ਼ਰੂਰਤ ਨਹੀਂ ਪੈਣੀ। ਅਸੀਂ ਆਪਣੀ ਸੋਚ ਬਦਲਾਂਗੇ, ਨਸ਼ਿਆਂ ਤੋਂ ਦੂਰ ਰਹਾਂਗੇ ਤੇ ਮਾਂ ਪਿਓ ਦੀ ਸੇਵਾ ਕਰਾਂਗੇ ਤਾਂ ਅਸੀਂ ਸਾਡੇ ਮਾਂ ਬਾਪ ਜਿਹੜੇ ਆ ਰੁਲਣ ਤੋਂ ਬਚ ਸਕਦੇ ਆ।
ਇਹ ਸਨ ਸਾਡੇ ਨਾਲ ਜਿਨ੍ਹਾਂ ਵੱਲੋਂ ਇੱਥੇ ਇੱਕ ਸੇਵਾ ਕੇਂਦਰ ਵਿੱਚ ਸੇਵਾ ਨਿਭਾ ਕੇ ਜੋ ਬਜ਼ੁਰਗ ਲੋਕ ਨੇ, ਜਿਨ੍ਹਾਂ ਨੂੰ ਕੋਈ ਆਸਰਾ ਨਹੀਂ ਸੀ, ਉਹਨਾਂ ਲਈ ਇੱਕ ਆਸਰਾ ਬਣ ਕੇ ਸਿੱਧ ਹੋ ਰਹੇ ਹਨ ਅਤੇ ਉਹਨਾਂ ਦੀ ਸਾਂਭ ਸੰਭਾਲ, ਉਹਨਾਂ ਦੀ ਰੇਖ ਦੇਖ ਜਿਹੜੀ ਆ ਇੱਕ ਬੜੀ ਇਮਾਨਦਾਰੀ ਨਾਲ ਕਰ ਰਹੇ ਹਨ। ਪਰ ਇੱਕ ਬਹੁਤ ਵੱਡਾ ਸੰਸਾਰ ਵਾਸਤੇ ਮੈਸੇਜ ਆ ਵੀ ਐਵੇਂ ਦੇ ਲੋਕ ਵੀ ਹੈ ਨੇ ਜਿਨ੍ਹਾਂ ਵੱਲੋਂ ਇੱਕ ਔਨ ਰੋਡ ਲੋਕੀ ਜਿਹੜੇ ਸੜਕਾਂ ਦੇ ਵਿਚਾਰੇ ਬਿਨਾਂ ਹੀ ਕਿਸੇ ਕਹਿਣ ਦੇ ਸਬੰਧ 'ਚ ਤੁਰੇ ਫਿਰਦੇ ਨੇ ਔਰ ਕੁਛ ਜਿਹੜੇ ਬੰਦੀ ਬਣਾਏ ਨੇ ਉਹਨਾਂ ਨੂੰ ਛੁਡਾ ਕੇ ਲਿਆ ਕੇ ਉਹਨਾਂ ਦੀ ਸੇਵਾ ਸੰਭਾਲ ਕਰ ਰਹੇ ਹਨ। ਇਸ ਲਈ ਬੜਾ ਵੱਡਾ ਇੱਕ ਸੰਸਾਰ ਨੂੰ ਮੈਸੇਜ ਜਾਣਾ ਚਾਹੁੰਦਾ ਵੀ ਸਾਨੂੰ ਇੱਕ ਇਹੋ ਜਿਹੇ ਸੇਵਾ ਵਾਲੇ ਲੋਕਾਂ ਦਾ ਜਿਹੜਾ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ। ਕੈਮਰਾਮੈਨ ਹਰਕਿਰਤ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, Jagbani ਟੀਵੀ, ਦੀਨਾਨਗਰ, ਗੁਰਦਾਸਪੁਰ।